ਬਹੁਤ ਵਾਰੀ ਸੰਗਤਾਂ ਨੇ ਪੁੱਛਿਆ ਹੈ ਕਿ ਚਉਪਹਿਰਾ ਸਾਹਿਬ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ ਤੇ ਜਿਹੜਾ ਚੱਲ ਰਿਹਾ ਹੈ, ਬੜੀ ਗੱਲਬਾਤ ਹੋ ਰਹੀ ਹੈ ਇਹਦੇ ਬਾਰੇ ਨੈੱਟ ਦੇ ਉੱਤੇ, ਬਹੁਤ ਸੰਗਤਾਂ ਸ਼ਮੂਲੀਅਤ ਕਰਦੀਆਂ ਹਨ। ਇਹਦੀ ਅਸਲੀਅਤ ਕੀ ਹੈ, ਇਹ ਹੁੰਦਾ ਕੀ ਹੈ? ਤੇ ਬਹੁਤ ਜਾਣੇ ਪੁੱਛਦੇ ਨੇ ਵੀ ਇਹਦੀ ਮਰਿਆਦਾ ਕੀ ਹੈ, ਤੇ ਕਈ ਆਖਦੇ ਨੇ ਵੀ ਇਹ ਸਹੀ ਹੈ ਜਾਂ ਗਲਤ ਹੈ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਪਹਿਲਾਂ ਗੱਲ ਕਰੀਏ ਵੀ ਚਉਪਹਿਰਾ ਸਾਹਿਬ ਹੁੰਦਾ ਕੀ ਹੈ। ਭਾਵੇਂ ਦਾਸ ਨੇ ਉੱਥੇ ਸ਼ਮੂਲੀਅਤ ਤਾਂ ਨਹੀਂ ਕੀਤੀ ਅਜੇ ਤੱਕ, ਚਉਪਹਿਰਾ ਸਾਹਿਬ ਕੱਟਿਆ ਤੇ ਨਹੀਂ, ਪਰ ਮੈਂ ਤੁਹਾਡੀ ਗਿਆਤ ਵਾਸਤੇ ਦੱਸਣਾ ਚਾਹੁੰਦਾ ਵੀ ਇਹ ਚਉਪਹਿਰਾ ਸਾਹਿਬ ਕਿਸੇ ਗੁਰੂ ਸਾਹਿਬਾਨ ਦੇ ਵੱਲੋਂ ਚਲਾਈ ਹੋਈ ਵਿਧੀ ਨਹੀਂ ਹੈ। ਇਹ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸ਼ਹੀਦ ਦੀ ਚਲਾਈ ਹੋਈ ਮਰਿਆਦਾ ਨਹੀਂ ਹੈ। ਇਹ ਕੋਈ ਪੁਰਾਤਨ ਰਵਾਇਤ ਨਹੀਂ, ਵਰਤਮਾਨ ਸਮੇਂ ਦੇ ਵਿੱਚ ਹੀ ਕੁਝ ਸੰਗਤਾਂ ਦੇ ਵੱਲੋਂ ਇਹ ਸ਼ੁਰੂ ਕੀਤਾ ਗਿਆ ਹੈ, ਜਿਹਦਾ ਨਾਮ ਚਉਪਹਿਰਾ ਸਾਹਿਬ ਰੱਖਿਆ ਗਿਆ। ਸੁਣਨ ਦੇ ਵਿੱਚ ਇਹ ਆਉਂਦਾ ਹੈ ਕਿ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਇਹ ਚੁਪਹਿਰੇ ਸਾਹਿਬ ਦਾ ਜਿਹੜਾ ਵਿਧਾਨ ਹੈ, ਇਹ ਵਿਧੀ ਹੈ, ਮਰਿਆਦਾ ਹੈ, ਚੱਲਦੀ ਹੈ। ਕਈ ਵੀਰ ਤਾਂ ਇਹਦਾ ਸਿੱਧਾ ਹੀ ਵਿਰੋਧ ਕਰਦੇ ਨੇ ਵੀ ਇਹ ਪਖੰਡ ਹੈ ਜੀ, ਇਹ ਗਲਤ ਹੈ, ਤੇ ਕਈ ਗਿਆਨੀ ਇਹੋ ਜਿਹੇ ਨੇ ਜਿਹੜੇ ਦੱਬੀ ਆਵਾਜ਼ ਦੇ ਵਿੱਚ ਵਿਰੋਧ ਕਰਦੇ ਨੇ, ਤੇ ਕਈ ਇਹੋ ਜਿਹੇ ਨੇ ਜਿਹੜੇ ਕਰਨਾ ਚਾਹੁੰਦੇ ਨੇ ਪਰ ਉਹ ਕਰ ਨਹੀਂ ਸਕਦੇ, ਡਰਦੇ ਨੇ ਲੋਕਾਂ ਤੋਂ ਕਹਿਣ ਤੋਂ। ਪਰ ਜੋ ਦਾਸ ਦੇ ਵਿਚਾਰ ਨੇ ਉਹ ਮੈਂ ਆਪ ਜੀ ਨਾਲ ਸਾਂਝੇ ਕਰਾਂ। ਚਉਪਹਿਰਾ ਸਾਹਿਬ ਉੱਥੇ gurbani ਪੜ੍ਹੀ ਜਾਂਦੀ ਹੈ ਤੇ ਸੁਣੀ ਜਾਂਦੀ ਹੈ, ਵਿਰੋਧ ਵਾਲੀ ਤਾਂ ਕੋਈ ਗੱਲ ਹੀ ਨਹੀਂ ਉੱਥੇ। ਜਾਂ ਤਾਂ ਕੋਈ ਉੱਥੇ ਪਖੰਡ ਹੋ ਰਿਹਾ ਹੋਵੇ, ਕਿਸੇ ਵਿਸ਼ੇਸ਼ ਵਿਅਕਤੀ ਦੇ ਪੈਰੀਂ ਹੱਥ ਲਾਏ ਜਾ ਰਹੇ ਹੋਣ, ਉਹਦੇ ਕੋਲ ਪੁੱਛਾਂ ਪੁੱਛੀਆਂ ਜਾ ਰਹੀਆਂ ਹੋਣ, ਫਿਰ ਤਾਂ ਗਲਤ ਹੈ। ਅਕਸਰ ਹੀ ਅਸੀਂ ਆਖਦੇ ਹਾਂ ਸਾਰਾ ਪੰਜਾਬ ਦੇ ਵਿੱਚ ਰੌਲਾ ਪਾਇਆ ਜਾ ਰਿਹਾ ਜੀ, ਈਸਾਈ ਬਣ ਗਏ ਨੇ ਸਿੱਖ, ਪਖੰਡੀਆਂ ਦੇ ਡੇਰਿਆਂ ਤੇ ਜਾ ਰਹੇ ਨੇ। ਜੇ ਉੱਥੇ ਜਾਣ ਦੀ ਬਜਾਏ, ਪਖੰਡੀਆਂ ਕੋਲ ਜਾਣ ਦੀ ਬਜਾਏ ਜੇ ਸਿੱਖ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਜਾ ਕੇ gurbani ਪੜ੍ਹ ਤੇ ਸੁਣ ਰਹੇ ਨੇ, ਤੇ ਇਹਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕੋਈ ਗਲਤ ਗੱਲ ਹੈ। Gurbani ਨੇ ਭਲਾ ਹੀ ਕਰਨਾ ਹੈ। ਇਹ ਉਹਨਾਂ ਦਾ ਸਮਾਂ ਲੇਖੇ ਵਿੱਚ ਹੈ ਜਿਹੜਾ gurbani ਪੜ੍ਹਨੀ ਤੇ ਸੁਣਨੀ ਹੈ। ਉਹਦੇ ਪਿੱਛੇ ਜਿਹੜੀ ਮਨੋਕਾਮਨਾ ਹੈ ਉਹ gurbani ਪੜ੍ਹਿਆਂ ਪੂਰੀ ਹੁੰਦੀ ਹੈ। Gurbani ਨੇ ਭਲਾ ਕਰਨਾ ਹੀ ਕਰਨਾ ਹੈ, ਭਾਵੇਂ ਕੋਈ ਘਰੇ ਬਹਿ ਕੇ ਪੜ੍ਹ ਲਵੇ ਤੇ ਭਾਵੇਂ ਕੋਈ ਉੱਥੇ ਜਾ ਕੇ ਪੜ੍ਹ ਲਵੇ, ਪਰ ਸੰਗਤੀ ਰੂਪ ਦੇ ਵਿੱਚ ਕੀਤੇ ਹੋਏ ਦਾ ਵਾਧਾ ਹੈ। Gurbani ਨੇ ਇਹਨੂੰ ਬੜੀ ਮਹਾਨਤਾ ਦਿੱਤੀ ਹੈ। ਜੇ ਚਉਪਹਿਰਾ ਸਾਹਿਬ ਨਾਮ ਦੀ ਬਜਾਏ ਜੇ ਸਤ ਸੰਗਤ ਰੱਖਿਆ ਜਾਂਦਾ ਤੇ ਬਹੁਤ ਵਧੀਆ ਹੁੰਦਾ, ਕਿਉਂਕਿ ਕਈ ਸੰਗਤਾਂ ਭੁਲੇਖਾ ਖਾ ਜਾਂਦੀਆਂ ਨੇ ਵੀ ਚੁਪਹਿਰੇ ਦਾ ਨਾਮ ਕੀ ਹੈ, ਅਸਲ ਦੇ ਵਿੱਚ ਚਾਰ ਪਹਿਰਾਂ ਦਾ ਨਾਮ ਹੈ। ਚਲੋ ਰਹੋ ਵਿਚਾਰ, ਗੱਲ ਕਰੀਏ ਵੀ ਉੱਥੇ ਹੋ ਕੀ ਰਿਹਾ ਏ। ਲੋਕੀ ਡੇਰਿਆਂ ਤੋਂ ਜਾਣ ਤੋਂ ਹਟ ਗਏ ਨੇ, ਪਖੰਡੀਆਂ ਕੋਲੋਂ ਜਾਣ ਦੀ ਬਜਾਏ gurbani ਪੜ੍ਹ ਸੁਣ ਰਹੇ ਨੇ, ਸਤ ਸੰਗਤ ਕਰ ਰਹੇ ਨੇ ਤੇ ਵਧੀਆ ਗੱਲ ਹੈ।
ਮਾੜੇ ਕੰਮਾਂ ਤੋਂ ਬਚੇ ਹੋਏ ਨੇ, ਕੋਈ ਚਾਰ ਘੰਟੇ ਉਹਨਾਂ ਦੇ ਸਫਲ ਹੀ ਹੋ ਰਹੇ ਨੇ। ਇਸ ਕਰਕੇ ਗਲਤ ਉਦੋਂ ਹੋਵੇਗਾ ਜੇ ਉੱਥੇ ਕਿਸੇ ਵਿਸ਼ੇਸ਼ ਵਿਅਕਤੀ ਨੂੰ ਗੁਰੂ ਮੰਨ ਲਿਆ ਜਾਵੇਗਾ, ਉਹਨੂੰ ਸਾਰਾ ਕੁਝ ਹੀ ਮੰਨਿਆ ਜਾਵੇਗਾ ਤੇ ਉਹਦੇ ਕੋਲੋਂ ਹੀ ਪੁੱਛਾਂ ਪੁੱਛੀਆਂ ਜਾਣਗੀਆਂ। ਜੇ gurbani ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲੋਂ ਉਹਨੂੰ ਜ਼ਿਆਦਾ ਅਹਿਮੀਅਤ ਦਿੱਤੀ ਜਾ ਰਹੀ ਹੈ ਤਾਂ ਫਿਰ ਪਖੰਡ ਹੈ, ਪਰ ਉੱਥੇ ਤਾਂ ਇੱਦਾਂ ਦੀ ਕੋਈ ਗੱਲ ਨਹੀਂ। ਇਸ ਕਰਕੇ ਜਿਹਦੀ ਵੀ ਮਨੋਕਾਮਨਾ ਪੂਰੀ ਹੋਈ ਹੈ ਤੇ ਕਈਆਂ ਦੀਆਂ ਹੋ ਰਹੀਆਂ ਨੇ, ਸੰਗਤ ਦੀ ਆਸਥਾ ਹੈ, ਇਸ ਕਰਕੇ ਇਹਦਾ ਵਿਰੋਧ ਨਹੀਂ ਕੀਤਾ ਜਾ ਸਕਦਾ। ਇਹ ਵਧੀਆ ਗੱਲ ਹੈ ਜੇ ਘਰੇ ਬਹਿ ਕੇ ਕੋਈ ਬਾਣੀ ਪੜ੍ਹ ਰਿਹਾ, ਸੁਣ ਰਿਹਾ ਹੈ ਜਾਂ ਉੱਥੇ ਜਾ ਕੇ ਪੜ੍ਹ ਰਿਹਾ ਹੈ ਤੇ ਬੜਾ ਵੱਡਾ ਵਾਧਾ ਹੈ ਤੇ ਸਲਾਹੁਣਯੋਗ ਹੈ। ਇਸ ਕਰਕੇ ਕਿਸੇ ਦੇ ਕਹਿਣ ਦੇ ਨਾਲ ਦਾ ਵਿਰੋਧ ਨਾ ਕਰੋ ਤੇ ਨਾ ਹੀ ਕਰਨਾ ਚਾਹੀਦਾ ਹੈ। gurbani ਗੁਰੂ ਸਾਹਿਬ ਜੀ ਨੇ ਆਖਿਆ ਹੈ ਕਿ ਆਇਓ ਸੁਣਨ ਪੜ੍ਹਨ ਕੋ ਬਾਣੀ, ਤੇ ਉਹੀ ਕੰਮ ਤਾਂ ਉੱਥੇ ਹੋ ਰਿਹਾ ਹੈ। ਇਸ ਕਰਕੇ ਜੋ ਵੀ ਉੱਥੇ ਹੋ ਰਿਹਾ ਹੈ, gurbani ਪੜ੍ਹੀ ਸੁਣੀ ਜਾ ਰਹੀ ਏ, ਇਹ ਬੜੀ ਚੰਗੀ ਗੱਲ ਹੈ ਤੇ ਸਾਰਿਆਂ ਨੂੰ ਹੀ ਪੜ੍ਹਨੀ ਚਾਹੀਦੀ ਏ ਤੇ ਵੱਧ ਤੋਂ ਵੱਧ ਸੰਗਤਾਂ ਨੂੰ ਆਖਣਾ ਚਾਹੀਦਾ ਭਾਈ ਵੱਧ ਤੋਂ ਵੱਧ ਹਾਜ਼ਰੀਆਂ ਭਰਿਆ ਕਰੋ। ਕਲਯੁੱਗ ਦੇ ਵਿੱਚ ਪੜ੍ਹੀ ਹੋਈ ਬਾਣੀ, ਕੀਤਾ ਹੋਇਆ ਸਿਮਰਨ ਹੀ ਤੁਹਾਡੇ ਨਾਲ ਨਿਭੇਗਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।